ਮੈਨਾ ਤਾਂ ਆਪਣਾ ਲਾਪਰੀ ਚਿੰਕ ਖੁਜੀਪੁਰ ਅੱਜ ਅਸੀਂ ਪਹੁੰਚੇ ਜਿਹੜਾ ਗਰਦਾਸਪੁਰ ਦੇ ਜਿਹੜਾ ਬਾਬਾ ਨਾਨਕ ਕੋਰੀਡੋਰ ਤੇ ਸੋ ਤੁਸੀਂ ਦੇਖ ਰਹੇ ਹੋ ਕਿ ਸੰਗਤਾਂ ਦੂਰੋਂ ਨੇਰੋਂ ਜਿਹੜੀਆਂ ਨੇ ਕੋਰੀਡੋਰ ਦੇ ਦਰਸ਼ਨ ਕਰਨ ਆ ਰਹੇ ਨੇ ਦੂਰਪਿੰਡ ਦੇ ਨਾਲ ਸੋ ਸਾਡੇ ਨਾਲ ਇੱਥੇ ਲੋਕ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਸੋ ਲੋਕਾਂ ਤੋਂ ਜਾਣਦੇ ਆਂ ਸਾਰੀ ਗੱਲਬਾਤ ਸੋ ਸਾਡੇ ਨਾਲ ਕੁਝ ਲੋਕ ਮੌਜੂਦ ਨੇ ਉਹਨਾਂ ਨਾਲ ਗੱਲ ਸੱਚੇ ਬਾਬਾ ਜੀ ਹਾਂ ਜੀ 80 ਸਾਲ ਜੀ ਬਾਬਾ ਜੀ ਆਪਣਾ ਨਾਮ ਬੋਲੋ ਜੋਨਕਾਰ ਸਿੰਘ ਜੀ ਕਿੱਥੋਂ ਬਾਬਾ ਜੀ ਹੋਏ ਜੀ ਅਸੀਂ ਆ ਕੁਕਰਛੋੜਿਆ ਪਿੰਡ ਜੀ ਹਾਂ ਜੀ ਅਕਲਾ ਨੌਰ ਲਾਗੇ ਹ ਤੇ ਚੋੜਾ ਚੋੜੇ ਆਇਆ ਤੇ ਬਾਬੇ ਦਾ ਮੇਲਾ ਵੀ ਅਸੀਂ ਵੀ ਦਰਸ਼ਨ ਮੇਲੇ ਕਰਕੇ ਆਗੇ ਦੂਰ ਬਿਨਾ ਲੱਗੀ ਦੀ ਬਹੁਤ ਸੋਨਾ ਵੇਖਣ ਨੂੰ ਇੰਤਜ਼ਾਮ ਹੀ ਤੇ ਜਿਹੜੀ ਬਾਬਾ ਜੀ ਜਿਵੇਂ ਪਾਸਪੋਰਟ ਦੀ ਸ਼ਰਤ ਹੈ ਜਾਂ ਕੁਝ ਹੋਰ ਸ਼ਰਤਾਂ ਨੇ ਮਨੂੰ ਕੋਈ ਸ਼ਰਤਾਂ ਰਿਸ਼ੋਦ ਹੋ ਗਿਆ ਵਾ ਤੇ ਜੇ ਇਹ ਮਨੂੰ ਤੁਸੀਂ ਦੂਰ ਤੋਂ ਦਰਸ਼ਨ ਕਰਦੇ ਕਿ ਮੰਨੀ ਕਰਦਾ ਵੀ ਇਹ ਕੋਲ ਨਜ਼ੀਕ ਆ ਕੇ ਦਰਸ਼ਨ ਕੀਤੇ ਜਾਣ ਹਾਂਜੀ ਹਾਂਜੀ ਤੇ ਇਹ ਨਜ਼ੀਕ ਆ ਕੇ ਇਹਦੇ ਹੱਡਾ ਜਿਹੜਾ ਪਾਸਪੋਰਟ ਆ ਉਹ ਔਖਾ ਬਣਨਾ ਚਾਹੀਦਾ ਵਾ ਮਾੜੇ ਬੰਦੇ ਕੋ ਨਹੀਂ ਹੈ ਬੜਾ ਔਖਾ ਬਣਦਾ ਵਾ ਆਧਾਰ ਕਾਰਡ ਦੇ ਹੋਵੇ ਤਾਂ ਹੀ ਜਾ ਸੌਖੇ ਸਿੱਕਾ ਮਨੂੰ ਸਰਕਾਰ ਕੋਲੋਂ ਦੋ ਘਰ ਕਰਦੇ ਆਧਾਰ ਕਾਰਡ ਦੇ ਹੋ ਜੇ ਆਧਾਰ ਕਾਰਡ ਦੇ ਹੋ ਜਿੱਦਾਂ ਅਸੀਂ ਸਾਰੇ ਜਾਣੇ ਜਾ ਕੇ ਘਰ ਦੇ ਮੈਂਬਰ ਜਿਹੜੇ ਨੇ ਆਧਾਰ ਕਾਰਡ ਤੇ ਸਾਰਿਆਂ ਕੋ ਹੋਏ ਅਸੀਂ ਸੌਖਾ ਜਾ ਕੇ ਬਾਬੇ ਦਾ ਦਰਸ਼ਨ ਮਿਲਣਾ ਕਰੀ ਅੱਜ ਵੀ ਆਏ ਜਿੱਥੇ ਕੋਈ ਦੂਰਗਣ ਜਾਂ ਥੋੜਾ ਬਹੁਤ ਦਰਸ਼ਨ ਹੋਏ ਕਿਵੇਂ ਲੱਗਦਾ ਨਹੀਂ ਦੂਰ ਵੀ ਨਹੀਂ ਜੀ ਸਾਡੀ ਤੇ ਨਜ਼ਰ ਮਾੜੀ ਆ ਜਿਨ੍ਹਾਂ ਦੀ ਚੰਗੀ ਨਜ਼ਰ ਹੈ ਉਹ ਤਾਂ ਕਰ ਦੇਖ ਲੈਂਦੇ ਨੇ ਬਾਬੇ ਦੇ ਦਰਸ਼ਨ ਮੇਲਾ ਕਰਦੇ ਆਂ ਅਹੀਂ ਲੱਗੇ ਜਾਈਏ ਤਾਂ ਫੇਰ ਹੀ ਚੰਗਾ ਕੀ ਕੀ ਲੱਗਦਾ ਵੀ ਜਦ ਤੱਕ ਸ਼ਰਤਾਂ ਦੇ ਵਿੱਚ ਕੋਈ ਸ਼ੋਧ ਨਹੀਂ ਹੁੰਦਾ ਤੋ ਉੱਤੋਂ ਤੱਕ ਦੂਰਬੀਨ ਜਿਹੜੀ ਸਥਾਪਿਤ ਕੀਤੀ ਜਾਣੀ ਚਾਹੀਦੀ ਹੈ ਦੂਰਬੀਨ ਤੇ ਜ਼ਰੂਰੀ ਹੋਣੀ ਚਾਹੀਦੀ ਹੈ ਜੀ ਉਹਦੇ ਨਜ਼ਦੀਕ ਬਾਬਾ ਆ ਜਾਂਦਾ ਦੂਰ ਬਾਹਰ ਨਾਲੀ ਸੋ ਸਾਡੇ ਨਾਲ ਹੋਰ ਲੋਕ ਮਜ਼ਦੂਰ ਨੇ ਉਹਨਾਂ ਨਾਲ ਗੱਲਬਾਤ ਕਰਦੇ ਆਂ ਅੱਜ ਕੱਲ ਭਾਜੀ ਅੱਜ ਕੱਲ ਭਾਜੀ ਕਾਹចਾ ਆਇਓ ਮੈਂ ਬਾਈ ਮਾਚਲ ਸੌਰ ਬਹੁਤ ਜ਼ਰੂਰੀ ਅੱਜ ਜਾਂ ਕੇ ਕਰਬੋ ਦੇਖਣੇ ਆਂ ਹਾਂਜੀ ਕੋਰੀਡੋਰ ਦੇਖਣੇ ਆਂ तो पीछे को पीछे गुरुद्वारे के दर्शन किए होगी पीछे हाँ जी पीछे, पीछे राजा स्वामी सत्संग ब्यास से वहाँ से फिर से डायरेक्ट डायरेक्टर नहीं तो जो देखा पास मैं से क्या महसूस हुआ आपको पहले सेम ही लगता पे हाँ जी सेम ही लगता पे पाकिस्तान में से दर्शन करने का मन को लगता कि नज़दीक जाके नज़दीक जाके पता है ना उसमें तो कुछ निचे में शर्ता है पासपोर्ट की जहाँ कुछ मतलब वो कैसे देखते थे सर वो तो उसके लिए पासपोर्ट चाहिए और वीज़ा चाहिए होगा मैंने हाँ नहीं कैसे जो आम लोग हैं बच्चे हैं जहाँ वो जब इनका पासपोर्ट इतनी से नहीं लागू होता तो क्या सरकार को जे में कोई थोड़ा बहुत सूट करना चाहिए थोड़ा बहुत तो करना चाहिए बिल्कुल नज़दीक है ना थोड़ा बहुत छूट तो होने क्या छूट करना चाहिए यही भी जाके एक दो घंटे के लिए दर्शन करके आ जाए

तो जो है पहले जहाँ पर आया का दूरबीन लगा था अभी दूरबीन में मेरे ख्याल तुम पहली बार आए जहाँ पहले फर्स्ट टाइम आया फर्स्ट टाइम आए हैं बोल हमारे रिलेटिव आ रखे हैं वो भी नज़दीक के हैं तो वो बहुत बता रहे थे मेरे को दूरबीन लगाया इधर पहले भी कैसा लगा दर्शन को मैं बहुत बढ़िया लगा सर बहुत आनंद आया आपके खान जी जी सर मेरा नाम जसवीर कौर है कलानौर तो ਕਿ ਕਿਵੇਂ ਮਤਲਬ ਦਿੱਤਿਓ ਜਿਹੜਾ ਇੱਥੇ ਮੰਦੂਰ ਪਹਿਲਾਂ ਦੂਰਬੀਨ ਨੂੰ ਦਿੱਤ ਹੋਣ ਕਿਵੇਂ ਆਪ ਵੀ ਹੁਣ ਦੂਰਬੀਨ ਨਹੀਂ ਮੈਂ ਤਾਂ ਕਾਫੀ ਮੈਂ ਟਾਈਮ ਤੋਂ ਵੇਖ ਰਹੀ ਐ ਕਿ ਦੂਰਬੀਨ ਤਾਂ ਜਿੰਨੀ ਵਾਰ ਵੀ ਆਈਆਂ ਦੂਰਬੀਨ ਨਹੀਂ ਹੁਣ ਇੱਥੇ ਦੂਰਬੀਨ ਹੈ ਨਹੀਂ ਆ ਕੋਈ ਮੈਂ ਨਾਲ ਗੈਸਟਰ ਨੂੰ ਘੁਮਾਉਣ ਲਿਆ ਆ ਮੈਂ ਵੇਖ ਰਹੀ ਐ ਕਿ ਮਤਲਬ ਦੂਰਬੀਨ ਦੀ ਕੋਈ ਫੈਸਿਲਿਟੀ ਨਹੀਂ ਹੈ ਤੇ ਕੀ ਗੱਲ ਦੂਰਬੀਨ ਕਿਉਂ ਹਟਾ ਦਿੱਤੀ ਆ ਇੱਥੇ ਸਾਨੂੰ ਹੀ ਪਤਾ ਨਹੀਂ ਹੁਣ ਐਵੇਂ ਤਾਂ ਕਿ ਤਰੋਇ ਤੋਂ ਮੰਦੂਰ ਥੋੜਾ ਬੋਤ ਹੈ ਪੈੜੀਆਂ ਜਾਂ ਖੇਤ ਹੀ ਦੇਖਦੇ ਹੋਣਗੇ ਹੁਣ ਤਾਂ ਇਹ ਥੋੜਾ ਬੋਤ ਕਲੋਜ਼ ਨੂੰ ਦੇਖਦੇ ਆ ਕਲੋਜ਼ ਦਰਸ਼ਨ ਕਰ ਲਈਏ ਉਹ ਦਰਸ਼ਨੀ ਇਸ طرح ਹੁੰਦੇ ਸਾਨੂੰ ਨਹੀਂ ਪਤਾ ਚੱਲਦਾ ਇਤਨਾ ਦੂਰੋਂ ਪ੍ਰਸ਼ਾਸਨਿਕ ਸਰਕਾਰ ਤੋਂ ਮੰਗ ਰੱਦ ਵੀ ਦੁਬਾਰਾ ਤੇ ਦੂਰਬਿਨ ਲਾਗੂ ਕੀਤੀ ਦੂਰਬਿਨ ਲਾਗੂ ਕੀਤੀ ਜਾਵੇ ਦੂਰਬਿਨ ਜ਼ਰੂਰੀ ਆ ਇੰਨੀ ਸ਼ਰਦਾ ਦੇ ਨਾਲ ਜਿਹੜੀ ਸੰਗਤ ਆਉਂਦੀ ਹੈ ਨਾ ਉਹਨਾਂ ਨੂੰ ਦੂਰਬਿਨ ਜ਼ਰੂਰੀ ਆ ਉਤਲਵਾ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤਾਂ ਜਾਂ ਹੋਰ ਥੋੜੇ ਬੋਲੇ ਸ਼ਰਤਾਂ ਜਿ ਨਿਜਮ ਹੋਏ ਨੇ ਮਤਲਬ ਜਿਵੇਂ ਪਰਿਵਾਰਕ ਮੈਂਬਰ ਦੇ ਵਿੱਚ ਇੱਕ ਜਿਹੜਾ ਮੇਨ ਹੁੰਦਾ ਉਹਦਾ ਪਾਸਪੋਰਟ ਹੁੰਦਾ ਬੱਚਿਆਂ ਦਾ ਨਹੀਂ ਹੁੰਦੇ ਬਜ਼ੁਰਗਾਂ ਦੇ ਨਹੀਂ ਹੁੰਦੇ ਉਹ ਕਿਵੇਂ ਦੇਖਦੇ ਸਾਨੂੰ ਅਨੇ ਉਹ ਥੋੜਾ ਜਿਹਾ ਮਤਲਬ ਇਸ ਚੀਜ਼ ਨੂੰ ਮਤਲਬ ਜ਼ਿਆਦਾਤਰ ਇਹ ਸੰਗਤ ਇਹ ਮਹਿਸੂਸ ਕਰਦੀ ਆ ਕਿ ਬੱਚਿਆਂ ਦੇ ਵੀ ਪਾਸਪੋਰਟ ਕਈ ਵਰੀ ਨਹੀਂ ਬਣਦੇ ਬਜ਼ੁਰਗ ਜਿਹੜੇ ਪਹਿਲਾਂ ਉਹਨਾਂ ਦੇ ਪਾਸਪੋਰਟ ਨਹੀਂ ਬਣਦੇ ਤੇ ਇਹਨਾਂ ਨੂੰ ਚਾਹੀਦਾ ਕਿ ਉਸ ਤਰ੍ਹਾਂ ਖੁੱਲੇ ਦਰਸ਼ਨ ਦਾ ਮਤਲਬ ਮੌਕਾ ਦਿੱਤਾ ਜਾਵੇ ਪਾਸਪੋਰਟ ਤੋਂ ਬਗੈਰ ਨਹੀਂ ਜਿਵੇਂ ਬਾਣੀ ਦੇ ਵਿੱਚ ਜਿਵੇਂ ਵਾਕ ਜਨ ਅਰਦਾਸ ਦੇ ਵਿੱਚ ਉਹਨਾਂ ਨੂੰ ਖੁੱਲੇ ਗੁਰਦਵਾਰਾ ਦੇ ਦਰਸ਼ਨ ਦਰਸ਼ਨ ਹਾਂਜੀ ਦਰਸ਼ਣ ਦੇਦਾਰ ਬਹੁਤ ਚੀਜ਼ਾਂ ਦੇ ਲੱਗ ਹੋ ਗਈ ਹੈ ਪਰ ਅਜੇ ਕੋਈ ਵੀ ਜਿਹੜੀ ਚੀਜ਼ਾਂ ਦੇ ਵਿੱਚ ਜਿਹੜੀ ਥੋੜਾ ਹੈਗਾ ਵਾ ਮਤਲਬ ਅਛਾ ਸੋਚ ਬਿਲਕੁਲ ਬਿਲਕੁਲ ਹਾਂਜੀ ਅਸੀਂ ਤੁਰੇ ਆਉਂਦੇ ਵੀ ਇ ਪਾਸਪੋਰਟ ਦਾ ਨਾਮ ਹੋ ਜਾਵੇ ਨਾ ਤੇ ਜਿੰਨੀ ਸੋਣੀ ਇੱਥੇ ਇਮੀਗ੍ਰੇਸ਼ਨ ਦਾ ਵਾ ਨਾ ਇਹ ਰੋਲਾ ਨਾ ਹੋਵੇ ਸਿੱਧੇ ਦਰਸ਼ਨ ਕਰ ਸਕੀਏ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿਆਦਾਤਰ ਸਾਡੇ ਜੋਂ ਤੋਂ ਇਹ ਕੋਰੀਡੋਰ ਖੁੱਲਾ ਨਾ ਉਹਨਾਂ ਦੀ ਇਹ ਖੁਆਸ਼ ਆ ਕਿ ਕਿਤੇ ਇਸ ਤਰ੍ਹਾਂ ਦਾ ਮੌਕਾ ਜਲਦੀ ਕੋਈ ਸਾਨੂੰ ਖੁੱਲੇ ਦਰਸ਼ਨ ਦੇਦਾਰ ਦਾ ਮੌਕਾ ਮਿਲ ਜੇ ਅਸੀਂ ਦਰਸ਼ਨ ਕਰ ਆਈਏ ਉਹ ਸਾਡੇ ਬਜ਼ੁਰਗਾਂ ਦੇ ਪਾਸਪੋਰਟ ਬਣਾਦੇ ਬਹੁਤ ਮਤਲਬ ਮੁਸ਼ਕਲ ਹੋ ਗਿਆ ਕਿ ਬੱਚਿਆਂ ਨੂੰ ਨਹੀਂ ਪਾਸਪੋਰਟ ਹੀ ਨਹੀਂ ਜਲਦੀ ਮਤਲਬ ਮਿਲ ਰਿਹਾ ਤੇ ਬਜ਼ੁਰਗਾਂ ਦਾ ਤਾਂ ਬਹੁਤ ਮੁਸ਼ਕਲ ਆ ਤੁਹਾਡੇ ਨਾਲ ਹੋਰ ਲੋਕ ਮੌਜੂਦ ਨੇ ਉਹਨਾਂ ਨਾਲ ਗੱਲ ਕਰਾਓ। ਵਾਇਗੁਰ ਜੀ ਦਾ ਖਾਤਾ, ਵਾਇਗੁਰ ਜੀ ਦੀ ਪਤਨੀ। ਕੀ ਹੈ ਧੀ ਨਾਮ? ਮਹਾਰਾਜ ਜੀ ਸਾਨੂੰ ਦਰਸ਼ਨ ਕਰਨ ਦਾ ਮੱਕਾ ਦਿੱਤਾ ਜਿਵੇਂ ਮਹਾਰਾਜ ਜੀ ਜਿਨ੍ਹਾਂ ਦੇ ਪਾਸਪੋਰਟ ਹੈ ਨਹੀਂਗੇ, ਆਧਾਰ ਕਾਰਡ ਤੇ ਹੀ ਜਾਣ ਦੇ ਦੇਣਾ। ਦਰਸ਼ਨ ਦਿਜ਼ਾਰ ਕਰੀਏ ਸਾਰੇ। ਕਿੱਥੋਂ ਆਏ ਕਿੱਥੋਂ? ਅਸੀਂ ਪਿੰਡ ਪਚਰੰਗੇ ਤੋਂ ਜ਼ਿਲ੍ਹਾ ਜਲੰਧ ਤੋਂ। ਜਲੰਧ ਰੇਡੀ ਤੋਂ। ਉਹ ਬੱਜੂ ਜਣਾ ਸ਼ਵੇਰ ਦਾ ਮਤਲਬ ਮੰਚ ਤੇ ਤਾਂ ਆਇਆ ਵੀ ਅੱਜ ਕਰੀਏ ਦਰਸ਼ਨ ਕਰਕੇ ਆਉਣੇ। ਹਾਂਜੀ। ਕਿਵੇਂ ਮਤਲਬ ਹੋਏ ਦਰਸ਼ਨ? ਦਾਰਸ਼ਨ ਕਰਨ ਗਈਆਂ ਸੰਗਤਾਂ ਸਾਡੇ ਕੋਲ ਪਾਸਪੋਰਟ ਹੈ ਨਹੀਂ ਇਸ ਤਰ੍ਹਾਂ ਹੀ ਹੈਗੇ ਹਨ ਇਹ ਇੱਥੇ ਜਦੋਂ ਪਹਿਲਾਂ ਸੱਜਣ ਨੂੰ ਪਤਾ ਲੱਗਾ ਵੀ ਇੱਥੇ ਦੂਰ ਬਣਾਉਂ ਦੀ ਹਾਂ ਹਾਂ ਜੀ ਦਿਲ ਦੇ ਵਿੱਚ ਚਾਅ ਉੱਠਿਆ ਚਾਹਵਾਨ ਬਣ ਗਏ ਦਰਸ਼ਨ ਕਰਨ ਦੇ ਅਸੀਂ ਦਰਸ਼ਨ ਕੀ ਕੀ ਸਰਕਾਰ ਤੋਂ ਮੰਗ ਜਾਂਦੇ ਜਿਵੇਂ ਮਤਲਬ ਪਾਸਪੋਰਟ ਦੀ ਸ਼ਰਤ ਹੈ ਉਤੋਂ ਇਲਾਵਾ ਜਿਵੇਂ ਵੀ ਹੋਰ ਕੋਈ ਸ਼ਰਤਾਂ ਵਿੱਚ ਨਿਯਮ ਸੁਧਾਰ ਕਰਨ ਦੀ ਹੈ ਸਾਰੇ ਮਤਲਬ ਬੱਚੇ ਤੋਂ ਲੈ ਕੇ ਬੁੱਢਿਆਂ ਤੱਕ ਸਾਰਿਆਂ ਨੂੰ ਦਰਸ਼ਨ ਦੇ ਦਾਅਤ ਕਰਨ ਦੀ ਹੁੰਦੀ ਹੈ ਚਲੋ ਜਾਵੇ ਮਹਲ ਕੋਲ ਜਾ ਕੇ ਨਜ਼ਦੀਕ ਜਾ ਕੇ ਹਾਂ ਜੀ ਨਜ਼ਦੀਕ ਜਾ ਕੇ ਦਰਸ਼ਨ ਕਰਨ ਦਾ ਇਛਾ ਹੈ